ਅੱਜ ਜਿਹੜੀਆਂ ਗੱਲਾਂ ਤੋਂ ਅਸੀਂ ਰੋਂਦੇ ਪਏ ਆ, ਇਹ ਵੀ ਸਾਰਾ ਕੁਝ ਅੱਜ ਇੱਕ ਜੋ ਚੱਲ ਰਿਹਾ ਮਸਲਾ ਵੀ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ, ਮਹਾਨ ਸ਼ਹੀਦੀ, ਉਹਨੂੰ ਵੀਰ Bal diwas ਦੇ ਰੂਪ ਵਿੱਚ ਮਨਾਉਣ ਵਾਸਤੇ ਇੱਕ ਸਰਕਾਰੀ ਆਰਡਰ ਕੱਢਿਆ ਗਿਆ ਬਾਲ ਵਿਕਾਸ ਵਿਭਾਗ ਵੱਲੋਂ, ਸਰਕਾਰ ਵੱਲੋਂ ਹੀ ਕਹਿ ਲਓ, ਪੰਜਾਬ ਸਰਕਾਰ ਵੱਲੋਂ ਇੱਕ ਆਰਡਰ ਕੱਢਿਆ ਗਿਆ ਸਕੂਲਾਂ ਨੂੰ ਕਿ ਤੁਸੀਂ ਆਪਣੇ ਸਕੂਲਾਂ ਵਿੱਚ ਵੀਰ Bal diwas ਮਨਾਓ। ਤੇ ਉਹਦੇ ਵਿੱਚ ਕਰਨਾ ਕੀ ਹੈ? ਉਹਦੇ ਵਿੱਚ ਜਿੱਥੇ ਹੋਰ ਐਕਟੀਵਿਟੀਆਂ ਨੇ, ਉੱਥੇ ਨਾਲ ਇੱਕ ਰੱਖਿਆ ਵੀ Fancy dress Mukabla. Fancy dress ਮੁਕਾਬਲੇ ਵਿੱਚ ਕੀ ਹੋਏਗਾ? ਕਹਿੰਦੇ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਡਰੈਸ ਪਾ ਕੇ ਪ੍ਰਦਰਸ਼ਨ ਕਰਨਾ, ਮਾਤਾ ਗੁਜਰੀ ਜੀ ਦੀ ਡਰੈਸ ਪਾ ਕੇ ਪ੍ਰਦਰਸ਼ਨ ਕਰਨਾ, baba banda singh bahadur ਦੀ ਡਰੈਸ ਪਾ ਕੇ ਪ੍ਰਦਰਸ਼ਨ ਕਰਨਾ। ਜਾਂ ਸਿੱਧਾ ਸਿੱਧਾ ਇਉਂ ਕਹਿ ਲਓ ਵੀ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ ਤੇ baba banda singh bahadur ਦਾ ਰੋਲ ਕਰਨਾ ਤੁਸੀਂ। ਕੀ ਕੋਈ ਬੱਚਾ ਜਿਹਨੂੰ ਐਕਟਿੰਗ ਕਰਨੀ ਆਉਂਦੀ ਹੈ, ਉਹ ਸਾਹਿਬਜ਼ਾਦਿਆਂ ਦਾ ਰੋਲ ਕਰ ਸਕਦਾ? ਕੀ ਉਹਨਾਂ ਸਾਹਿਬਜ਼ਾਦਿਆਂ ਦਾ ਜਾਂ ਮਾਤਾ ਗੁਜਰੀ ਜੀ ਦਾ ਜਾਂ ਗੁਰੂ ਉਹਨਾਂ ਮਹਾਨ Sikh ਨਾਇਕਾਂ ਦਾ ਰੋਲ ਕੀਤਾ ਜਾ ਸਕਦਾ, baba banda singh bahadur ਵਰਗਿਆਂ ਦਾ? ਤੋ ਇਹ ਸਾਰਾ ਕੁਝ ਅੱਜ ਸਿੱਖੀ ਦਾ ਸਰਕਾਰੀਕਰਨ ਕੀਤਾ ਜਾ ਰਿਹਾ। ਤੇ ਸਾਰਾ ਕੁਝ ਸ਼ੁਰੂ ਕਿੱਥੋਂ ਹੋਇਆ? ਤੁਹਾਨੂੰ ਯਾਦ ਹੋਵੇਗਾ ਜਦੋਂ 1999 ਦੇ ਵਿੱਚ ਜਿਸ ਵੇਲੇ ਜਿਹੜਾ 300 ਸਾਲਾ ਖਾਲਸਾ ਸਾਜਨਾ ਦਿਵਸ ਮਨਾਇਆ ਗਿਆ, ਤੇ ਉਸ ਵੇਲੇ ਗੁਰਚਰਨ ਸਿੰਘ ਟੌਹੜਾ ਕਹਿੰਦਾ ਰਿਹਾ ਵੀ ਇਹ ਸਰਕਾਰੀ ਤੌਰ ਤੇ ਨਾ ਮਨਾਓ, ਇਹ ਪਿਰਤ ਨਾ ਪਾਓ। ਜਥੇਦਾਰ ਰਣਜੀਤ ਸਿੰਘ ਕਹਿੰਦਾ ਰਿਹਾ ਵੀ ਇਹ ਪਿਰਤ ਨਾ ਪਾਓ। ਜਥੇਦਾਰ ਮਨਜੀਤ ਸਿੰਘ ਕਹਿੰਦਾ ਰਿਹਾ ਇਹ ਪਿਰਤ ਨਾ ਪਾਓ। ਤੇ ਸਰਕਾਰੀ ਤੌਰ ਤੇ ਖਾਲਸਾ ਸਾਜਨਾ ਦਿਵਸ 300 ਸਾਲਾ ਉਸ ਵੇਲੇ ਮਨਾਇਆ। ਤੇ ਅੱਜ ਸਾਰੀਆਂ ਸਰਕਾਰਾਂ ਜਿਹੜੀਆਂ ਫਿਰ ਅੱਗੇ ਦੇ ਅੱਗੇ ਮਨਾ ਰਹੀਆਂ ਨੇ। ਹੁਣ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਇਆ। ਜਿਹੜੇ ਗੁਰੂ ਪਾਤਸ਼ਾਹ ਜੀ ਮਨੁੱਖੀ ਅਧਿਕਾਰਾਂ ਦੇ ਰਾਖੇ ਨੇ, ਜਿਹੜੇ ਸਾਰੀ ਸ੍ਰਿਸ਼ਟ ਦੀ ਤੇ ਧਰਮ ਦੀ ਚਾਦਰ ਨੇ, ਉਹਨਾਂ ਨੂੰ ਹਿੰਦ ਦੀ ਚਾਦਰ ਬਣਾ ਕੇ ਪੇਸ਼ ਕੀਤਾ ਗਿਆ। ਤੇ ਗੁਰਮਤਿ ਦੀਆਂ ਸਟੇਜਾਂ ਤੋਂ ਮਨਮੱਤੀ ਦੇਹਧਾਰੀ ਗੁਰੂਆਂ ਨੂੰ ਵੀ ਪੇਸ਼ ਕੀਤਾ ਗਿਆ ਵੀ ਇਹ ਵੀ ਸਿੱਖੀ ਦੇ ਨੁਮਾਇੰਦੇ ਨੇ, ਉਹਨਾਂ ਨੂੰ ਪੇਸ਼ ਕੀਤਾ ਗਿਆ। ਸੋ ਖੈਰ ਬੇਨਤੀ ਕਰਾਂ, ਬੇੜਾ ਸਿੱਖੀ ਦਾ ਬਹਾਇਆ ਤੇ ਬੋਲੋ ਜੀ, ਬੇੜਾ ਸਿੱਖੀ ਦਾ ਬਹਾਇਆ ਤੇ ਆਪਣਿਆਂ ਨੇ। ਸੋ ਇਹ ਬੜੀ ਵੱਡੀ ਪੰਜਾਬ ਸਰਕਾਰ ਦੀ ਗਲਤੀ ਹੈ ਜਿਹੜੀ ਬਾਲ ਭਲਾਈ ਕੌਂਸਲ ਪੰਜਾਬ ਵੱਲੋਂ ਜਿਹੜਾ ਇਹ ਇੱਕ ਆਰਡਰ ਸਕੂਲਾਂ ਨੂੰ ਜਾਰੀ ਕੀਤਾ ਹੈ, ਸਰਕਾਰੀ ਤੇ ਪ੍ਰਾਈਵੇਟ ਸਾਰੇ ਸਕੂਲਾਂ ਨੂੰ, ਕਿ ਆਪਣੇ ਜਿਹੜਾ ਹੈ ਉਹ ਸਕੂਲਾਂ ਦੇ ਵਿੱਚ ਤੁਸੀਂ ਬੱਚਿਆਂ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰੀ, baba banda singh bahadur Fancy dress ਮੁਕਾਬਲੇ ਦੇ ਨਾਂ ਤੇ ਇਹਨਾਂ ਦਾ ਰੋਲ ਕਰਨ ਵਾਸਤੇ। ਇਹ ਬੜੀ ਵੱਡੀ ਗਲਤੀ ਹੈ ਪੰਜਾਬ ਸਰਕਾਰ ਦੀ। ਤੋ ਇਹ ਨਾ ਸੋਚਿਓ ਵੀ ਸ਼ਾਇਦ ਠੀਕ ਹੈ, ਸਮੇਂ-ਸਮੇਂ ਮੁਤਾਬਕ Sikh ਆਪਣੇ ਵੋਟ ਅਧਿਕਾਰ ਲਈ ਆਜ਼ਾਦ ਹੈ, ਪਰ ਜੇ ਕਿਸੇ ਨੂੰ ਲੱਗੇ ਵੀ ਸ਼ਾਇਦ ਵੀ ਉਸ ਪਾਰਟੀ ਦੇ ਖਿਲਾਫ ਬੋਲਿਆ ਜਾਂ ਉਸ ਪਾਰਟੀ ਦੇ ਖਿਲਾਫ ਬੋਲਿਆ, ਨਹੀਂ। ਜਿਵੇਂ ਇੱਕ ਆਮ ਗੱਲ ਹੈ, ਭਾਈ ਸਾਹਿਬ ਇਹ ਗੱਲ ਆਮ ਤੌਰ ਤੇ ਕਹਿੰਦੇ ਹੁੰਦੇ ਆ ਵੀ ਅਸੀਂ ਗੁਰੂ ਘਰ ਦੇ ਕੂਕਰ ਹਾਂ, ਤੇ ਗੁਰੂ ਘਰ ਦੇ ਵਿੱਚ ਕੂਕਰ ਹੁੰਦਾ ਨਾ, ਉਹ ਜਿਹੜੇ ਪਾਸੋਂ ਦੇਖਦਾ ਵੀ ਚੋਰ ਇਧਰਲੀ ਕੰਧ ਵੱਲੋਂ ਟੱਪਣ ਲੱਗਾ ਤੇ ਉਧਰ ਨੂੰ ਮੂੰਹ ਕਰਕੇ ਭੌਂਕਦਾ, ਜੇ ਇਧਰਲੀ ਕੰਧ ਤੋਂ ਕੋਈ ਚੋਰ ਚੜਨ ਲੱਗਾ ਉਧਰ ਨੂੰ ਮੂੰਹ ਕਰਕੇ ਭੌਂਕਦਾ। ਗੁਰੂ ਨਾਨਕ ਦੇ ਘਰ ਦੇ ਕੂਕਰ ਜਿਹੜੇ ਪਾਸੋਂ ਸਿੱਖੀ ਨੂੰ ਢਾਹ ਲੱਗੇਗੀ, ਭਾਵੇਂ ਉਹ ਕਿਸੇ ਪਾਰਟੀ ਦਾ, ਭਾਵੇਂ ਉਹ ਕਿਸੇ ਵੀ ਜਥੇਬੰਦੀ ਦਾ, ਭਾਵੇਂ ਕਿਸੇ ਵੀ ਸੰਸਥਾ ਦਾ ਹੋਵੇ, ਗੁਰੂ ਕਾ ਸਿੱਖ ਉਧਰ ਨੂੰ ਮੂੰਹ ਕਰਕੇ ਸੱਚ ਦੀ ਆਵਾਜ਼ ਬੁਲੰਦ ਕਰੂਗਾ।